ਸਰ, ਮੈਂ ਇੱਕ ਖਬਰ ਪੜ੍ਹੀ ਕਿ Nawanshahr ਦੀ ਇੱਕ ਕੁੜੀ ਨੂੰ ਵਿਦੇਸ਼ ਭੇਜਣ ਦਾ ਝਾਂਸਾ ਦੇ ਕੇ ਏਜੰਟ ਨੇ ਲੱਖਾਂ ਹੀ ਰੁਪਏ ਠੱਗੇ। ਇਹ ਪੂਰੀ ਖਬਰ ਕੀ ਹੈ?
ਹੂੰ ਦੇਖੋ ਸਰਬਜੀਤ, ਖਬਰ ਵੱਲ ਧਿਆਨ ਮਾਰੀ ਉਸ ਤੋਂ ਪਹਿਲਾਂ ਗੱਲ ਕਰਨੀ ਬਹੁਤ ਜ਼ਰੂਰੀ ਹੈ ਕਿ ਜਿਹੜੇ ਪੰਜਾਬ ਦੇ ਮੁੰਡੇ ਕੁੜੀਆਂ ਆ, ਜਿਹੜੇ ਪੰਜਾਬ ਦੇ ਬੱਚੇ ਆ, ਨਵੇਂ ਪੂਰ ਦੇ ਉੱਠ ਰਹੇ ਮੁੰਡੇ ਕੁੜੀਆਂ, ਇਹਨਾਂ ਨੂੰ ਆਪਣੀ ਮੰਜ਼ਿਲ 'ਤੇ ਪਹੁੰਚਣ ਤੋਂ ਪਹਿਲਾਂ ਹੀ, ਮਤਲਬ ਉਹ ਮੰਜ਼ਿਲ ਜਿੱਥੇ ਜਾ ਕੇ ਮਿਹਨਤ ਕਰਨੀ ਹੈ, ਉੱਥੇ ਪਹੁੰਚਣ ਤੋਂ ਵੀ ਪਹਿਲਾਂ ਹੀ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਸੁਪਨਿਆਂ ਦਾ ਮੁੱਲ ਦੇਣਾ ਪੈਂਦਾ, ਔਰ ਮੁੱਲ ਵੀ ਇੰਨਾ ਜ਼ਿਆਦਾ ਹੁੰਦਾ ਹੈ ਕਿ ਅੱਡੀਆਂ ਚੱਕ ਕੇ ਫਾਹਾ ਲੈਣ ਵਾਲੀ ਗੱਲ ਹੁੰਦੀ ਹੈ। ਔਰ ਜਿਹੜੇ ਲੋਕ ਫਰੇਬੀ ਹੁੰਦੇ ਆ, ਧੋਖੇਬਾਜ਼ ਹੁੰਦੇ ਆ, ਉਹ ਝੂਠ ਵੀ ਇੰਨੇ ਸਲੀਕੇ ਨਾਲ ਬੋਲਦੇ ਆ ਕਿ ਜਿਹੜਾ ਸ਼ਰੀਫ ਬੰਦਾ ਆ ਉਹ ਯਕੀਨ ਕਰ ਲੈਂਦਾ ਤੇ ਫਸ ਜਾਂਦਾ। ਔਰ ਜਿਹੜੇ ਆਮ ਘਰਾਂ ਦੇ ਬੱਚੇ ਆ, ਇਹ ਜਿਹੜੇ ਮੁਸੀਬਤਾਂ ਨਾਲ ਬੜੀ ਮੁਸ਼ਕਿਲ ਨਾਲ ਪਹਿਲਾਂ ਸਕੂਲ ਦੀ ਪੜ੍ਹਾਈ ਕਰਦੇ, ਫਿਰ ਕਾਲਜ ਦੀ ਪੜ੍ਹਾਈ ਕਰਦੇ ਆ, ਔਰ ਫਿਰ ਸੁਪਨਾ ਹੁੰਦਾ ਕਿ ਅਸੀਂ ਵੀ ਬਾਹਰ ਜਾਈਏ, ਕਿਉਂਕਿ ਇੱਥੇ ਹਾਲਾਤ ਇਹੋ ਜਿਹੇ ਬਣ ਗਏ, ਆਪਾਂ ਖਬਰਾਂ ਰੋਜ਼ ਹੀ ਕਰਦੇ ਹਾਂ ਕਿ ਸਰਬਜੀਤ, ਪਹਿਲਾਂ ਤਾਂ ਕੰਮ ਕੋਈ ਚੱਲਦਾ ਨਹੀਂ, ਕੰਮ ਮਿਲਦਾ ਨਹੀਂ, ਜੇ ਕੰਮ ਮਿਲ ਜਾਂਦਾ ਫਿਰ ਕੰਧਾਂ ਪਾਟ ਜਾਂਦੀਆਂ, ਮਤਲਬ ਚੋਰੀ ਦੀਆਂ ਵਾਰਦਾਤਾਂ, ਧਮਕੀਆਂ, ਬਹੁਤ ਕੁਛ ਹੁੰਦਾ ਪੰਜਾਬ 'ਚ। ਤਾਂ ਬੱਚਿਆਂ ਨੇ ਸੋਚਿਆ ਕਿ ਅਸੀਂ ਪਰਦੇਸ ਜਾਈਏ, ਪਰਦੇਸ ਦਾ ਕਰੇਜ਼ ਬਹੁਤ ਹੈ ਬੱਚਿਆਂ 'ਚ ਕਿ ਸ਼ਾਇਦ ਉੱਧਰ ਜਾ ਕੇ ਜ਼ਿੰਦਗੀ ਸੁਖਾਲੀ ਹੋ ਜਾਊਗੀ। ਹੁਣ ਜਿਸ ਖਬਰ ਦੀ ਤੁਸੀਂ ਗੱਲ ਕਰਦੇ ਆ, ਇਹਦੇ ਵਿਸ਼ੇ ਵੱਲ ਵਧੀਏ। ਇੱਕ ਲੜਕੀ ਬੱਚੀ ਜਿਸ ਦਾ ਵੀ ਸੁਪਨਾ ਆਉਂਦਾ ਕਿ ਮੈਂ ਵੀ ਚਲੋ ਪਰਦੇਸ ਚਲੇ ਜਾਵਾਂ, ਉਹ ਆਪਣੀ ਇੱਕ ਸਹੇਲੀ ਦੇ ਥਰੂ ਇੱਕ ਲੜਕਾ ਜਿਸ ਦਾ ਨਾਮ ਮਨੀਸ਼ ਬੰਸਲ ਦੱਸਿਆ ਜਾਂਦਾ, ਉਹਨੂੰ ਮਿਲਦੀ ਹੈ, ਜੋ ਕਿ ਕਿਸੇ ਇਮੀਗ੍ਰੇਸ਼ਨ ਜਿਹੜੀ ਕੰਸਲਟੈਂਸੀ ਕੰਪਨੀ ਹੈ ਉਹਦੇ ਅੰਦਰ ਕੰਮ ਕਰਦਾ ਸੀ। ਲੇਕਿਨ ਉਹਨਾਂ ਦੀ ਕਹਿੰਦੇ ਮੁਲਾਕਾਤ ਲੜਕੀ ਤੇ ਲੜਕੀ ਦੇ ਪਿਤਾ ਦੀ ਇਮੀਗ੍ਰੇਸ਼ਨ ਆਫਿਸ 'ਚ ਨਹੀਂ ਹੁੰਦੀ, ਬਾਹਰ ਹੁੰਦੀ ਹੈ ਮਨੀਸ਼ ਬੰਸਲ ਦੇ ਨਾਲ, ਜੋ ਉਹਨਾਂ ਨੂੰ ਮਿੱਠੀਆਂ ਮਿੱਠੀਆਂ ਗੱਲਾਂ 'ਚ ਲੈ ਲੈਂਦਾ ਕਿ ਦੇਖੋ ਜੀ ਮੈਂ ਤੁਹਾਡਾ ਕੰਮ ਕਰਾ ਦੇਣਾ, ਕੁੜੀ ਨੂੰ ਪੁਰਤਗਾਲ ਭੇਜ ਦੇਣਾ, ਤੇ ਉਹ ਪਿਓ ਧੀ ਭਰੋਸਾ ਕਰ ਲੈਂਦੇ ਆ ਤੇ ਫਸ ਜਾਂਦੇ ਆ, ਜਿਹਦੇ ਕਰਕੇ ਬੱਚੀ ਨੂੰ ਦਰਬਦਰ ਦੀਆਂ ਠੋਕਰਾਂ ਵੀ ਖਾਣੀਆਂ ਪੈਂਦੀਆਂ। ਦੇਖੋ ਜਿਹੜੇ ਇਹ ਕਈ ਝੋਲਾ ਛਾਪ ਏਜੰਟ ਹੁੰਦੇ ਨਾ, ਇਹ ਬੰਦਿਆਂ ਨੂੰ ਸੁਪਨੇ ਤਾਂ ਬਹੁਤ ਦਿਖਾ ਦਿੰਦੇ ਆ, ਲੇਕਿਨ ਅਖੀਰਲੇ ਪੜਾਅ ਤੱਕ ਨਹੀਂ ਲੈ ਕੇ ਜਾਂਦੇ। ਇਹਨਾਂ ਦਾ ਕੰਮ ਬਸ ਇੱਥੇ ਤੱਕ ਹੁੰਦਾ ਕਿ ਕਿਸੇ ਤਰੀਕੇ ਪੈਸੇ ਭਰੋਟ ਲਈਏ, ਸਾਨੂੰ ਸਾਵਧਾਨੀ ਬਹੁਤ ਵਰਤਣੀ ਪੈਣੀ ਹੈ। ਹੁਣ ਬੱਚੀ ਨੂੰ ਕੀ ਆ ਕਿ ਸੁਪਨਾ ਦਿਖਾ ਦਿੰਦੇ ਅਸੀਂ ਤੁਹਾਨੂੰ ਜੀ ਪੁਰਤਗਾਲ ਭੇਜ ਦਿੰਦਾ, ਤੇ ਅਠਾਈ ਜੁਲਾਈ ਨੂੰ ਉਹਨੂੰ ਇੱਕ ਜਾਅਲੀ ਟਿਕਟ ਦੇ ਦਿੰਦੇ ਆ, ਜਿੱਥੋਂ ਦੱਸਦੇ ਆ ਕਿ ਅਸੀਂ ਦਿੱਲੀ ਲੈ ਕੇ ਜਾਵਾਂਗੇ ਜੀ, ਦਿੱਲੀ ਤੋਂ ਬਾਅਦ ਬੰਬੇ ਜਾਵਾਂਗੇ ਜੀ, ਬੰਬੇ ਤੋਂ ਬਾਅਦ ਤੁਹਾਨੂੰ ਚੈੱਕ ਰਿਪਬਲਿਕ ਤੋਂ ਹੁੰਦੇ ਹੁੰਦੇ ਅਸੀਂ ਪੁਰਤਗਾਲ ਛੱਡ ਦੇਣਾ। ਹੁਣ ਬੱਚੀ ਵੀ ਮਨ 'ਚ ਸੁਪਨੇ ਸਜਾ ਲੈਂਦੀ ਆ। ਇਹ ਕਹਿਣ ਦੇ ਬਾਅਦ ਬੱਚੀ ਤੋਂ ਤੇ ਬੱਚੀ ਦੇ ਪਿਤਾ ਤੋਂ ਦੱਸਿਆ ਜਾ ਰਿਹਾ ਕਿ ਗਿਆਰਾਂ ਲੱਖ ਪੰਜਾਹ ਹਜ਼ਾਰ ਰੁਪਇਆ ਭਰੋਟ ਲਿਆ ਜਾਂਦਾ। ਗਿਆਰਾਂ ਲੱਖ ਪੰਜਾਹ ਹਜ਼ਾਰ ਰੁਪਇਆ ਕਿੰਨਾ ਜ਼ਿਆਦਾ ਹੁੰਦਾ, ਔਰ ਇੱਕ ਗਰੀਬ ਬੰਦੇ ਲਈ ਇੱਦਾਂ ਦੇਣਾ ਕਿੰਨਾ ਔਖਾ। ਔਰ ਫਿਰ ਉਸ ਤੋਂ ਬਾਅਦ ਹੁੰਦਾ ਕੀ ਆ ਕਿ ਬੱਚੀ ਨੂੰ ਦਿੱਲੀ ਤੋਂ ਬਾਅਦ ਮੁੰਬਈ ਲਿਜਾਇਆ ਜਾਂਦਾ, ਚਲਾਕੀ ਨਾਲ ਉੱਥੇ ਜਾ ਕੇ ਵੀ ਤਿੰਨ ਹਜ਼ਾਰ ਡਾਲਰ ਲੈ ਲਏ ਜਾਂਦੇ ਆ, ਲੇਕਿਨ ਨਾ ਪਾਸਪੋਰਟ ਦਿੱਤਾ ਜਾਂਦਾ, ਨਾ ਕੋਈ ਸਹਾਇਤਾ ਦਿੱਤੀ ਜਾਂਦੀ ਹੈ, ਔਰ ਦਰ ਬਦਰ ਦੀਆਂ ਠੋਕਰਾਂ ਖਾਣ ਲਈ ਛੱਡ ਦਿੱਤਾ ਜਾਂਦਾ। ਬੱਚੀ ਬਹੁਤ ਮੁਸੀਬਤਾਂ ਝੱਲਦੀ ਹੈ ਤੇ ਉਸ ਤੋਂ ਬਾਅਦ ਕਿਸੇ ਤਰੀਕੇ, ਕਿਉਂਕਿ ਜਦ ਡਾਲਰ ਵੀ ਲੈ ਲਏ, ਸੁਪਨੇ ਵੀ ਖੋਹ ਲਏ, ਪੈਸੇ ਵੀ ਖੋਹ ਲਏ, ਸਾਰਾ ਕੁਝ ਹੀ ਖੋਹ ਲਿਆ, ਉਹ ਬੱਚੀ ਕਿਸੇ ਤਰੀਕੇ ਪੰਜਾਬ Nawanshahr ਵਾਪਸ ਆਪਣੇ ਘਰ ਪਹੁੰਚਦੀ ਹੈ ਤੇ ਉਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਦਿੱਤੀ ਜਾਂਦੀ ਹੈ। ਔਰ ਹੁਣ ਜਿਹੜਾ ਆ ਮਾਮਲਾ ਦਰਜ ਹੋਇਆ ਜੀ, ਜਿਹੜਾ ਮਨੀਸ਼ ਬੰਸਲ ਹੈ ਤੇ ਉਸ ਦਾ ਸਾਥੀ ਜਿਹੜਾ ਆ ਰਾਜਵੀਰ ਦੱਸਿਆ ਜਾ ਰਿਹਾ ਕੋਈ ਦਿੱਲੀ ਦਾ ਏਜੰਟ ਹੈ, ਉੱਤੇ ਜਿਹੜਾ ਮਾਮਲਾ ਦਰਜ ਹੋਇਆ।
ਸਰ, ਪੁਲਿਸ ਨੇ ਕਿਹੜਾ ਮਾਮਲਾ ਦਰਜ ਕੀਤਾ?
ਇਹ ਚਾਰ ਸੌ ਵੀਹ ਦਾ ਮਾਮਲਾ ਦਰਜ ਹੋਇਆ ਜੀ। ਪਰ ਨਾਲ ਦੀ ਨਾਲ ਮੈਂ ਆਪਣੇ ਨਿੱਕੇ ਭੈਣ ਭਰਾਵਾਂ ਨੂੰ ਤੇ ਜਿਹੜੇ ਉਹਨਾਂ ਦੇ ਮਾਪੇ ਆ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਨੂੰ ਸਾਵਧਾਨੀ ਬਹੁਤ ਵਰਤਣੀ ਪੈਣੀ ਆ। ਦੇਖੋ, ਇਉਂ ਕਿਸੇ ਦੇ ਬਹਿਕਾਵੇ 'ਚ ਨਹੀਂ ਆਉਣਾ ਚਾਹੀਦਾ। ਹੁਣ ਜਿਹੜਾ ਇਹ ਪਰਿਵਾਰ ਹੈ, ਦੱਸਿਆ ਜਾ ਰਿਹਾ ਇਹਨਾਂ ਨੇ ਵੀ ਆਨਲਾਈਨ ਪੇਮੈਂਟ ਕੀਤੀ ਹੈ, ਕੁਝ ਬੈਂਕ ਦੇ ਥਰੂ ਕੀਤੀ ਹੈ, ਇਹਨਾਂ ਕੋਲ ਸਾਰੇ ਰਿਕਾਰਡਸ ਹੈਗੇ ਜਿਹਦੇ ਚੱਲਦੇ ਹੁਣ ਪਰਚਾ ਦਰਜ ਹੋਇਆ, ਮਾਮਲਾ ਦਰਜ ਹੋਇਆ ਚਾਰ ਸੌ ਵੀਹ ਦਾ। ਪਰ ਸਾਵਧਾਨੀ ਬਹੁਤ ਵਰਤੋ, ਮਾਨਤਾ ਪ੍ਰਾਪਤ ਜਿਹੜਾ ਇਮੀਗ੍ਰੇਸ਼ਨ ਦਾ ਆਫਿਸ ਹੈ ਉਹਦੇ ਹੀ ਅੰਦਰ ਜਾਓ ਔਰ ਬੈਂਕ ਦੇ ਥਰੂ ਹੀ ਪੈਸੇ ਟ੍ਰਾਂਸਫਰ ਕਰੋ ਜੇ ਕਰਨੇ, ਜਿਵੇਂ ਇਹਨਾਂ ਨੇ ਕੀਤੇ ਸੀਗੇ। ਦੇਖੋ ਜੀ, ਸਿੱਧਾ ਕੈਸ਼ ਦਿੱਤਾ ਹੁੰਦਾ ਤਾਂ ਕੀ ਪ੍ਰੂਫ ਹੈ?
ਜੀ।
ਔਰ ਵੱਡੀ ਗੱਲ ਇਹ ਹੈ ਕਿ ਇੱਕ ਕੋਲ ਨਾ ਜਾਓ, ਸਾਰੇ ਬਹੁਤ ਬਹੁਤ ਆਫਰ ਲਾਉਂਦੇ ਆ। ਮੈਂ ਤਾਂ ਇਹ ਕਹੂੰਗਾ ਸਾਰਿਆਂ ਕੋਲ ਜਾਇਓ ਔਰ ਮਿੱਠੀਆਂ ਮਿੱਠੀਆਂ ਗੱਲਾਂ 'ਚ ਨਾ ਆਓ, ਪੈਸੇ ਉਹਨੂੰ ਦਿਓ ਜਿੱਥੇ ਯਕੀਨ ਬਣਦਾ। ਪੂਰੀ ਸਾਵਧਾਨੀ ਵਰਤ ਕੇ, ਕਿਉਂਕਿ ਤੁਹਾਡੇ ਹੱਕ ਸੱਚ ਦੀ ਕਮਾਈ ਆ। ਇਹਨਾਂ ਨੇ ਬਾਰ-ਬਾਰ ਕਾਲਾਂ ਕਰਨੀਆਂ, ਮੈਂ ਜੀ ਬਸ ਜਹਾਜ਼ ਲੱਗਾ ਹੀ ਆ, ਤੁਹਾਡੇ ਬੱਚੇ ਨੂੰ ਚੜ੍ਹਾ ਦੇਣਾ, ਪੱਕਾ ਕਰਾ ਦੇਣਾ, ਫਲਾਨਾ ਫਲਾਨਾ ਫਲਾਨਾ। ਤੁਹਾਡੇ ਸੁਪਨੇ ਨਾ ਟੁੱਟਣ। ਹੁਣ ਬੱਚੇ ਦੇ ਦਿਲ ਤੇ ਕੀ ਬੀਤਦੀ ਹੋਵੇਗੀ ਦੇਖੋ। ਪਹਿਲਾਂ ਗਿਆਰਾਂ ਲੱਖ ਪੰਜਾਹ ਹਜ਼ਾਰ ਲੈ ਲੈਣਾ, ਫਿਰ ਝੂਠ ਬੋਲ ਕੇ ਬੰਬੇ ਛੱਡ ਦੇਣਾ, ਉੱਥੇ ਵੀ ਤਿੰਨ ਹਜ਼ਾਰ ਡਾਲਰ ਕਹਿੰਦੇ ਕਢਾ ਲਿਆ ਬੱਚੀ ਤੋਂ ਚਲਾਕੀ ਦੇ ਨਾਲ।
ਜੀ।
ਫਿਰ ਪਾਸਪੋਰਟ ਵੀ ਨਹੀਂ ਹਾਲੇ ਤੱਕ ਮੋੜਿਆ, ਪੈਸੇ ਤਾਂ ਕੀ ਮੋੜਨੇ, ਹਾਲੇ ਤੱਕ ਪਾਸਪੋਰਟ ਵੀ ਨਹੀਂ ਮੋੜਿਆ। ਪਰ ਇੱਥੇ ਮੈਂ ਇਹ ਚਾਹੁੰਦਾ, ਕਹਿਣਾ ਚਾਹੁੰਦਾ ਕਿ ਜਿਹੜਾ ਉਹ ਫੈਮਿਲੀ ਆ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਸੀਗਾ ਕਿ ਤੁਸੀਂ ਜਿਹੜਾ ਇਮੀਗ੍ਰੇਸ਼ਨ ਦਾ ਆਫਿਸ ਉਹਦੇ ਅੰਦਰ ਜਾਓ, ਬਾਹਰ ਡੀਲ ਕਿਉਂ ਕਰਨੀ? ਹੋ ਸਕਦਾ ਉਹਨਾਂ ਨੂੰ ਮਿੱਠੀਆਂ ਮਿੱਠੀਆਂ ਮਾਰੀਆਂ ਹੋਣ ਕਿ ਦੇਖੋ ਜੀ ਜਿਹੜਾ ਆਫਿਸ ਵਾਲਾ ਆ ਇਹਨੇ ਤਾਂ ਬਾਰਾਂ ਤੇਰਾਂ ਲੱਖ ਲੈ ਲੈਣਾ, ਪੰਦਰਾਂ ਲੈ ਲੈਣਾ, ਮੈਂ ਗਿਆਰਾਂ ਪੰਜਾਹ 'ਚ ਕਰ ਦਿੰਦਾ। ਮੈਂ ਕਹਿੰਦਾ ਕਿ ਹੋ ਸਕਦਾ ਇਹ ਚੀਜ਼, ਮੈਂ ਇਹ ਨਹੀਂ ਕਹਿੰਦਾ, ਸਪਸ਼ਟ ਨਹੀਂ ਕਰਦਾ, ਪਰ ਉਹ ਦੋ ਢਾਈ ਲੱਖ ਰੁਪਏ ਬਚਾਉਣ ਦੇ ਚੱਕਰ 'ਚ ਸਾਢੇ ਗਿਆਰਾਂ ਲੱਖ ਦਾ ਨੁਕਸਾਨ, ਤਿੰਨ ਤਿੰਨ ਹਜ਼ਾਰ ਡਾਲਰ, ਤੇ ਬੱਚੀ ਨੇ ਜੋ ਮੁਸੀਬਤ ਝੱਲੀ ਹੈ, ਜੋ ਪਰੇਸ਼ਾਨੀ ਝੱਲੀ ਹੈ, ਔਰ ਹੁਣ ਕੇਸ ਵੀ ਚੱਲਣਾ, ਬਹੁਤ ਸਾਰੀਆਂ ਚੀਜ਼ਾਂ। ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ, ਬੜੀ ਸਾਵਧਾਨੀ ਵਰਤੋ। ਔਰ ਬੱਚੀ ਨਾਲ ਬਹੁਤ ਹਮਦਰਦੀ ਹੈ, ਉਸ ਤੋਂ ਜ਼ਿਆਦਾ ਤਰਸ ਆਉਂਦਾ ਪੰਜਾਬ ਦੇ ਹਾਲਾਤਾਂ ਤੇ ਕਿ ਬਣੂਗਾ ਕੀ, ਆਉਣ ਵਾਲੀ ਜਨਰੇਸ਼ਨ ਨੂੰ ਕੀ ਮਿਲਣਾ। ਚਾਰ ਸੌ ਫੁੱਟ ਹੇਠ ਤਾਂ ਪਾਣੀ ਚਲਾ ਗਿਆ। ਤਾਂ ਬਹੁਤ ਦਿੱਕਤਾਂ ਨੇ, ਬਹੁਤ ਪਰੇਸ਼ਾਨੀਆਂ ਨੇ। ਸਰਕਾਰ ਨੂੰ ਸੁਚੇਤ ਹੋਣਾ ਚਾਹੀਦਾ ਤੇ ਆਮ ਬੰਦਿਆਂ ਨੂੰ ਆਪਣੀ ਸਾਵਧਾਨੀ ਆਪ ਵਰਤਣੀ ਪੈਣੀ। ਔਰ ਮੈਨੂੰ ਲੱਗਦਾ ਹੁਣ ਬੱਸ 'ਚ ਲਿਖਣ ਦੀ ਲੋੜ ਨਹੀਂ, ਕੱਲੀ ਕੱਲੀ ਥਾਂ 'ਤੇ ਲਿਖ ਦਿਓ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ।